ਤੇਰਾ ਲਾਲੀਪੌਪ ਕਿਹੜਾ ਹੈ? ਇਹ ਵੇ। ਮੇਰਾ ਲਾਲੀਪੌਪ ਇਹ ਵੇ। ਠੀਕ ਹੈ ਨਾ? ਇਹ ਨਾਨੀ ਦਾ ਲਾਲੀਪੌਪ ਹੈ ਨਾ, ਨਾਨੀ ਲਾਲੀਪੌਪ ਬਣਾ ਰਹੀ ਹੈ, ਫਿਰ ਆਪਾਂ ਖਾਵਾਂਗੇ, ਠੀਕ ਹੈ? ਤੇ ਤੁਸੀਂ ਕੀ ਖਾਓਗੇ? ਇਹ ਵਾਲਾ ਲਾਲੀਪੌਪ। ਇਹ ਲਾਲੀਪੌਪ ਖਾਈਦਾ? ਦੰਦ ਖਰਾਬ ਹੋ ਜਾਣੇ ਆ, ਨਹੀਂ ਖਾਈਦਾ, ਸਮਝਿਆ? ਅੱਛਾ, ਬਸ ਦੋ ਚੂਸੇ ਮਾਰ ਕੇ ਫਿਰ ਸੁੱਟ ਦੇ, ਠੀਕ ਹੈ? ਚਲੋ, ਗੁੱਡ। ਇਹਨੂੰ ਆਂਵਲੇ ਵੀ ਕਹਿੰਦੇ ਨੇ, ਗੂਜ਼ਬੇਰੀ ਵੀ। ਤੇ ਆਪਾਂ ਨਾ ਇਸ ਪਤੀਲੇ 'ਚ ਨਾ ਪਾਣੀ ਪਾ ਲੈਣਾ ਹੈ, ਤੇ ਪਾਣੀ ਪਾ ਕੇ ਤੇ ਇਹਦੇ ਵਿੱਚ ਸਟੀਮਰ ਰੱਖ ਦਾਂਗੇ। ਸਟੀਮਰ ਰੱਖ ਕੇ ਨਾ ਇਹਦੇ ਵਿੱਚ ਪਾ ਦੇਣੇ ਨੇ ਆਂਵਲੇ। ਆਂਵਲੇ ਪਾ ਕੇ ਤੇ ਇਹਨੂੰ ਦੇਣਾ ਹੈ ਢੱਕ, ਇਹਨਾਂ ਨੂੰ ਸਟੀਮ ਹੋ ਲੈਣ ਦੇਣਾ। ਪਾ ਰਹੇ ਹਾਂ ਉਹ ਅਚਾਰ ਜਿਹੜਾ ਕਦੇ ਖਰਾਬ ਨਹੀਂ ਹੁੰਦਾ। ਇੰਨੇ ਕੁ ਮੇਥੇ ਪਾ ਲਓ, ਇਹਨਾਂ ਨੂੰ ਰੋਸਟ ਕਰੀ ਜਾਓ, ਨਾਲੋਂ ਨਾਲ ਪਾਈ ਜਾਵਾਂਗੇ, ਨਾਲੋਂ ਨਾਲ ਸਭ ਕੁਝ ਰੋਸਟ ਹੋਈ ਜਾਏਗਾ। ਚਮਚਾ ਕੁ ਜੀਰਾ, ਜਿੰਨਾ ਤੁਹਾਡੇ ਕੋਲ ਅਚਾਰ ਹੈ ਉਹਦੇ ਹਿਸਾਬ ਨਾਲ ਮਸਾਲਾ, ਜ਼ਿਆਦਾ ਵੀ ਨਹੀਂ ਪਾਣਾ ਤੇ ਘੱਟ ਵੀ ਨਹੀਂ ਪਾਣਾ। ਤੇ ਫਿਰ ਅਸੀਂ ਪਾਵਾਂਗੇ ਜਰਾ ਕੁ ਦਾਲਚੀਨੀ ਤੇ ਲੌਂਗ ਦੋ ਦਾਣੇ, ਜਰਾ ਕੁ ਦਾਲਚੀਨੀ, ਦੋ ਮੋਟੀਆਂ ਇਲਾਚੀਆਂ, ਦੋ ਛੋਟੀਆਂ ਇਲਾਚੀਆਂ ਤੇ ਦੋ ਦਾਣੇ, ਤਿੰਨ ਦਾਣੇ ਲੌਂਗਾਂ ਦੇ। ਬਸ ਇਹ ਪਾ ਕੇ ਰੋਸਟ ਕਰ ਲਓ। ਬੰਦ ਕਰਕੇ ਨਾ ਅਸੀਂ ਤੇ ਸੌਂਫ ਜਿਹੜੇ ਨੇ ਉਹ ਥੋੜੇ ਘੱਟ ਭੁੰਨਣੇ ਹੁੰਦੇ, ਇਸ ਕਰਕੇ ਅਸੀਂ ਬਸ ਇਹਨਾਂ ਨੂੰ ਤੱਤਾ ਹੀ ਕਰਨਾ ਹੈ ਸਿਰਫ। ਇਹ ਜੀ ਪੁੱਤਰ, ਇੱਧਰ ਦਿਖਾਓ। ਇਹਨਾਂ ਨੂੰ ਜੀ ਇੱਦਾਂ ਨਾ ਫਾੜੀਆਂ ਕੱਢ ਲਾਂਗੇ ਤੇ ਇਹਦੇ ਵਿੱਚੋਂ ਗਿਟਕਾਂ ਜਿਹੜੀਆਂ ਨੇ ਉਹ ਅਲੱਗ ਕਰ ਦਿੰਦੇ ਆ ਔਰ ਕੱਪੜੇ ਦੇ ਉੱਤੇ ਰੱਖ ਰਹੇ ਆ ਤਾਂ ਕਿ ਜਿਹੜਾ ਹੈ ਨਾ ਇਹ ਸੁੱਕ ਵੀ ਜਾਵੇ। ਧੁੱਪ ਅੱਜ ਹੈ ਨਹੀਂ, ਅੱਜ ਮੈਂ ਮਾਈਕ੍ਰੋਵੇਵ ਦੇ ਥਾਲ ਵਿੱਚ ਸੁਕਾਵਾਂਗੀ। ਜੀ ਮੀਂਹ ਪੈਂਦਾ ਹੈ, ਧੁੱਪ ਹੈ ਨਹੀਂ, ਤੇ ਇਹ ਜਿੰਨੇ ਆਂਵਲੇ ਨੇ ਨਾ, ਅਸੀਂ ਇਹਨਾਂ ਨੂੰ ਮਾਈਕ੍ਰੋਵੇਵ ਦੇ ਤਵੇ ਦੇ ਉੱਤੇ ਪਾ ਕੇ ਨਾ ਥੋੜਾ ਡਰਾਈ ਕਰ ਲਾਂਗੇ ਸਾਰੇ। ਲੋ ਜੀ, ਇਹਦੇ ਵਿੱਚ ਸਰੋਂ ਦਾ ਤੇਲ ਜਿਹੜਾ ਕਿ ਆਲਰੇਡੀ ਜਲਿਆ ਹੋਇਆ ਵੇ, ਅਸੀਂ ਜਲਾਣਾ ਨਹੀਂ ਹੈਗਾ, ਔਰ ਜਲਿਆ ਹੋਇਆ ਵੇ ਉਹ ਪਾ ਲਿਆ। ਗਰਮ ਕਰਕੇ ਜਿਹੜੇ ਮਸਾਲੇ ਅਸੀਂ ਬਣਾਏ ਸੀ ਉਹ ਪਾ ਦੇਣੇ ਨੇ ਇਹਦੇ ਵਿੱਚ। ਪਾਉਂਦੇ ਹਾਂ ਮਿਰਚ, ਆਓ ਜੀਵੂ ਆਓ, ਮਿਰਚ, ਕਾਲੀ ਮਿਰਚ, ਜੀਵੂ ਆਓ, ਹਲਦੀ ਪਾਓ। ਇਹਦੇ ਵਿੱਚ ਅਸੀਂ ਪਾਵਾਂਗੇ ਗੁੜ। ਗੁੜ ਨੂੰ ਕੁੱਟ ਕੇ ਤੇ ਇਸ ਨੂੰ ਪਾ ਦਿਓ। ਇਹ ਅਚਾਰ ਜੀ ਪੂਰਾ ਸਾਲ ਰੱਖੀ ਰੱਖੋ ਤਾਂ ਵੀ ਖਰਾਬ ਨਹੀਂ ਹੋਏਗਾ, ਕਿਉਂਕਿ ਅਸੀਂ ਇਹਦੇ ਵਿੱਚ ਗੁੜ ਪਾਇਆ, ਨਮਕ ਪਾਇਆ, ਮਿਰਚ ਪਾਈ, ਬਾਕੀ ਮਸਾਲੇ ਤਾਂ ਪਾਣੇ ਹੀ ਪਾਣੇ ਸੀਗੇ। ਤੇ ਇਹ ਅਚਾਰ ਤੁਹਾਡਾ ਬਹੁਤ ਹੀ ਵਧੀਆ ਰਹੇਗਾ, ਪੂਰਾ ਸਾਲ ਖਾ ਸਕਦੇ ਹੋ ਵਿਦਆਊਟ ਐਨੀ ਕੰਡੀਸ਼ਨ।
ਇੱਕ ਚਮਚਾ ਕਲੌਂਜੀ ਦਾ ਉਹ ਵੀ ਵਿੱਚ ਪਾ ਦੇਣਾ ਵੇ, ਠੀਕ ਹੈ ਜੀ। ਤੇ ਇਹ ਸਾਡਾ ਗੁੜ ਜਿਹੜਾ ਹੈ ਪਿਘਲ ਗਿਆ, ਪੱਤ ਨਹੀਂ ਪਕਾਣੀ ਅਸੀਂ ਇਹਦੀ, ਅਸੀਂ ਸਿਰਫ ਇਹਨੂੰ ਪਿਘਲਾਣਾ ਹੀ ਹੈ। ਤੇ ਜਿੰਨੇ ਇਹ ਆਂਵਲੇ ਡਰਾਈ ਹੋ ਚੁੱਕੇ ਹੈ ਅਸੀਂ ਪਾ ਦਾਂਗੇ, ਪਾਣੀ ਨਹੀਂ ਹੋਣਾ ਚਾਹੀਦਾ, ਬਸ ਇੱਕੋ ਗੱਲ ਦਾ ਹੀ ਖਿਆਲ ਰੱਖੋ। ਅਚਾਰ ਤੁਹਾਡਾ ਫਸਟ ਕਲਾਸ ਰਹੇਗਾ ਪੂਰਾ ਸਾਲ ਕੀ, ਜਦ ਤੱਕ ਅਚਾਰ ਖਤਮ ਨਹੀਂ ਹੋ। ਦੇਖ ਤੇਰੀ ਪਸੰਦ ਦਾ ਅਚਾਰ ਬਣਾਇਆ ਮੈਂ ਆਂਵਲੇ ਦਾ, ਜਿਹੜਾ ਉਹ ਮਿੱਠੇ ਵਾਲਾ, ਖੱਟਾ ਮਿੱਠਾ, ਇਹ ਖਰਾਬ ਨਹੀਂ ਹੁੰਦਾ ਕਦੀ ਵੀ।
ਵਾਹ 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 ਵਾਹ, ਖੱਟਾ ਮਿੱਠਾ,
ਪਿਛਲੇ ਸਾਲ ਦਾ ਵੀ ਪਿਆ ਹੋਇਆ ਸਾਡੇ ਕੋਲ। ਹਾਂਜੀ, ਕਿਆ ਹੈ? ਓ ਵੈਰੀ ਗੁੱਡ, ਮੈਂ ਆ ਰਹੀ ਹੂੰ।
ਬੜਾ ਟੇਸਟੀ ਹੈ। ਗੁੜ ਪਾਇਆ?
ਹੈਂ, ਗੁੜ, ਗੁੜ ਦਾ ਪ੍ਰੀਜ਼ਰਵੇਟਰ। ਹੁਣ ਠੀਕ ਹੈ? ਮੈਂ ਕੀ ਬੋਲਦੀ ਸੀ?
ਪਰਜ਼ਰਵੇਟਿਵ। ਐਵੇਂ ਹੀ ਖਾ ਰਹੀ ਹਾਂ ਮੈਂ ਤਾਂ, ਐਵੇਂ ਹੀ ਖਾ ਲੈਂਦੀ ਹਾਂ।
ਪ੍ਰੀਜ਼ਰਵੇਟਰ ਹੈ, ਏਦਾਂ ਵੀ ਖਾ ਸਕਦੀ ਹੈ। ਵਾਓ, ਇਹ ਮੈਂ ਤੈਨੂੰ ਵੈਸੇ ਦੱਸਾਂ, ਮੁਰੱਬੇ ਨਾਲੋਂ ਵੀ,
ਜਿਨ੍ਹਾਂ ਨੂੰ ਲੱਗਦਾ ਤਾਂ ਗੁੜ ਜ਼ਿਆਦਾ ਵੀ ਪਾ ਸਕਦੇ, ਆਪਾਂ ਤਾਂ ਘੱਟ ਖਾਂਦੇ ਹੂੰ।
ਹਾਂ, ਜਿਹੜੇ ਜ਼ਿਆਦਾ ਖਾ ਸਕਦੇ ਨੇ ਪਾ ਸਕਦੇ ਨੇ, ਪਰ ਇਹਨੂੰ ਪ੍ਰੀਜ਼ਰਵ ਕਰਨ ਵਾਸਤੇ ਇੰਨਾ ਹੀ ਕਾਫੀ ਹੈ।
<laughs> ਮੇਰੀ ਮੰਮਾ ਕੋ ਛੋੜ ਦੋ।
तेरी मम्मा को छोड़ दो, पकड़ा हुआ है मैंने, पकड़ा हुआ है।
ਹੱਸ ਰਹੀ।
हाँ, तेरी मम्मा को कैसे छोड़ू?
ਵਾਹ,
ठीक है जी, ओके हो गया।
ਪਾ ਦੋ ਡੱਬੀ ਚ।
ਚਲੋ ਜੀ, ਪਾ ਦੋ ਡੱਬੇ 'ਚ ਜੀ, ਚਲੋ ਚਲੋ।
<laughs> ਠੀਕ ਹੈ।